ਕੈਬਨ ਤੁਹਾਨੂੰ ਇਹ ਪੱਚੀ ਹਜ਼ਾਰ ਰੁਪਏ ਦੇ ਕੈਬਨ ਤੁਹਾਨੂੰ ਮਿਲ ਜਾਣੇ ਆ, ਸਿਰਫ ਪੱਚੀ ਹਜ਼ਾਰ ਦੇ। ਲੋਕ ਤਿੰਨ ਤਿੰਨ ਲੱਖ ਰੁਪਈਆ ਖਰਚ ਕੇ ਕੈਬਨਾਂ ਤੇ ਲਾਉਂਦੇ ਆ, ਟਰੈਕਟਰ ਤੇ ਲਗਵਾਉਂਦੇ ਆ, ਪਰ ਇਹ ਤੁਹਾਨੂੰ ਪੱਚੀ ਹਜ਼ਾਰ ਰੁਪਏ ਦਾ ਇੱਕ ਕੈਬਨ ਮਿਲ ਜੂਗਾ। ਚੈੱਕ ਕਰੋ ਬਾਈ, ਜਿਹੜੇ ਮਰਜ਼ੀ ਟਰੈਕਟਰ ਤੇ ਠੋਕ ਲਿਓ ਜਾ ਕੇ, ਵਧੀਆ ਹਾਲਤ ਦੇ ਵਿੱਚ ਕੈਬਨ ਪਏ ਆ ਇਹ। ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ ਜੀ? ਮਿੱਤਰੋ, ਸਭ ਤੋਂ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸੋ ਇੱਧਰਲੇ ਪਾਸੇ ਕੈਬਨ ਚੈੱਕ ਕਰੋ। ਮੈਂ ਇਸ ਟਾਈਮ ਨਾ ਹੁਸ਼ਿਆਰਪੁਰ ਦੇ ਵਿੱਚ ਆ। ਹੁਸ਼ਿਆਰਪੁਰ ਦੇ ਵਿੱਚ ਮੈਂ ਕਿੱਥੇ ਆ, ਮੈਂ ਤੁਹਾਨੂੰ ਦੱਸਦਾ। ਆਪਾਂ ਪਹਿਲਾਂ ਇੱਕ ਵੀਡੀਓ ਪਾਈ ਸੀ ਹੁਸ਼ਿਆਰਪੁਰ ਦੇ ਵਿੱਚ, ਜਿੱਥੋਂ ਤੋਲ ਕੇ ਟਰੈਕਟਰ ਮਿਲਦੇ ਆ, ਟਾਇਰ ਮਿਲਦੇ ਆ ਨਾ। ਆਪਾਂ ਉਸ ਲੋਕੇਸ਼ਨ ਦੇ ਉੱਤੇ ਆ। ਇਸ ਇਸ ਥਾਂ ਦੀ ਲੋਕੇਸ਼ਨ ਹੈਗੀ ਆ focal point Hoshiarpur. Focal point ਤੇ ਆ ਕੇ ਤੁਸੀਂ ਪੁੱਛ ਸਕਦੇ ਹੋ ਕਿਸੇ ਨੂੰ ਵੀ, ਤੁਹਾਨੂੰ ਦੱਸ ਦੂਗਾ ਅਗਲਾ ਵੀ ਕਿੱਥੇ ਲੋਕੇਸ਼ਨ ਆ। ਸੋ ਗੱਲ ਹੈਗੀ ਇਹ ਵੀ ਆ ਜਿੰਨੇ ਵੀ ਇਧਰਲੇ ਪਾਸੇ ਕੈਬਨ ਪਏ ਆ, ਇਹ ਟਰੈਕਟਰਾਂ ਦੇ ਕੈਬਨ ਆ, ਜਮਾਂ ਨਵੇਂ ਵਰਗੇ ਕੈਬਨ ਆ। ਮੈਂ ਤੁਹਾਨੂੰ ਹਾਲਤ ਵੀ ਦਿਖਾ ਦਿੰਦਾ ਸਾਰਿਆਂ ਦੇ, ਅੰਦਰੋਂ ਵੀ ਦੇਖ ਲਓ ਤੁਸੀਂ ਹਾਲਤ, ਜਮਾਂ ਨਵਿਆਂ ਵਰਗੇ ਕੈਬਨ ਇੱਥੇ ਪਏ ਹੋਏ ਆ। ਸੋ ਇਹ ਟਰੈਕਟਰ ਤੁਹਾਨੂੰ ਗੱਲ ਕਰੀਏ, ਸੌਰੀ ਕੈਬਨ ਤੁਹਾਨੂੰ ਇਹ ਪੱਚੀ ਹਜ਼ਾਰ ਰੁਪਏ ਦੇ ਕੈਬਨ ਤੁਹਾਨੂੰ ਮਿਲ ਜਾਣੇ ਆ, ਸਿਰਫ ਪੱਚੀ ਹਜ਼ਾਰ ਦੇ। ਲੋਕ ਤਿੰਨ ਤਿੰਨ ਲੱਖ ਰੁਪਈਆ ਖਰਚ ਕੇ ਕੈਬਨਾਂ ਤੇ ਲਾਉਂਦੇ ਆ, ਟਰੈਕਟਰ ਤੇ ਲਗਵਾਉਂਦੇ ਆ, ਪਰ ਇਹ ਤੁਹਾਨੂੰ ਪੱਚੀ ਹਜ਼ਾਰ ਰੁਪਏ ਦਾ ਇੱਕ ਕੈਬਨ ਮਿਲ ਜੂਗਾ। ਚੈੱਕ ਕਰੋ ਬਾਈ, ਜਿਹੜੇ ਮਰਜ਼ੀ ਟਰੈਕਟਰ ਤੇ ਠੋਕ ਲਿਓ ਜਾ ਕੇ, ਵਧੀਆ ਹਾਲਤ ਦੇ ਵਿੱਚ ਕੈਬਨ ਪਏ ਆ ਇਹ। ਕੰਡੀਸ਼ਨ ਸਾਰਿਆਂ ਦੀ ਮੈਂ ਤੁਹਾਨੂੰ ਚੈੱਕ ਕਰਾ ਰਿਹਾ ਨਾਲ ਦੀ ਨਾਲ। ਵਧੀਆ, ਆਹ ਦੇਖੋ, ਵਧੀਆ ਲਿਮਟਿਡ ਜੀ ਮਾਤਰਾ ਦੇ ਵਿੱਚ ਆ ਇੱਥੇ। ਸੋ ਇਹ ਨਹੀਂ ਪਤਾ ਅੱਜ ਵੀਡੀਓ ਪਾਈ ਤਾਂ ਅਗਲੇ ਦਿਨ ਵਿਕ ਜਾਣ। ਸੋ ਜਲਦੀ ਜਲਦੀ ਆ ਜਾਇਆ ਕਰੋ, ਵੀਡੀਓ ਪੈਣ ਦੇ ਨਾਲ ਹੀ ਫਾਇਦਾ ਲੈ ਲਿਆ ਕਰੋ, ਕਿਉਂਕਿ ਬਾਅਦ ਚੋਂ ਕੋਈ ਫਾਇਦਾ ਨਹੀਂ ਰਹਿੰਦਾ। ਆਹ ਦੇਖੋ, ਜਮਾਂ ਨਵੇਂ ਵਰਗੇ ਆ, ਲਾਈਟਾਂ ਲੂਟਾਂ ਚੈੱਕ ਕਰੋ, ਆਹ ਲੋਕ ਲੂਕ ਚੈੱਕ ਕਰੋ, ਜਮਾਂ ਨਵੀਂ ਹਾਲਤ ਦੇ ਵਿੱਚ ਕੈਬਨ ਆ ਇਹ, ਸਾਰਾ ਕੁਝ ਇਨਕਲੂਡਡ ਆ, ਦੇਖ ਸਕਦੇ ਹੋ ਤੁਸੀਂ। ਬਹੁਤ ਸੋਹਣੀ ਹਾਲਤ ਦੇ ਵਿੱਚ ਕੈਬਨ ਇਹ ਪਏ ਹੋਏ ਆ। ਇਧਰਲੇ ਪਾਸੇ ਵੀ ਪਏ ਆ, ਚੈੱਕ ਕਰੋ। ਆਹ ਦੇਖੋ ਮਿੱਤਰੋ, ਬਹੁਤ ਸੋਹਣੀ ਹਾਲਤ ਦੇ ਵਿੱਚ ਕੈਬਨ ਆ ਇਹ, ਤੇ ਇਹ ਕੈਬਨ ਤੁਹਾਨੂੰ ਪੱਚੀ ਹਜ਼ਾਰ ਰੁਪਏ ਦਾ ਇੱਕ ਕੈਬਨ ਇਹ ਤੁਹਾਨੂੰ ਮਿਲ ਜਾਣਾ। ਸੋ ਹਰੇਕ ਕੰਡੀਸ਼ਨ ਦਾ ਕੈਬਨ ਤੁਸੀਂ ਇੱਥੋਂ ਲਿਜਾ ਸਕਦੇ ਹੋ। ਬਾਕੀ ਟਰੈਕਟਰ ਤਾਂ ਇੱਥੇ ਤੋਲ ਕੇ ਮਿਲਦੇ ਹੀ ਮਿਲਦੇ ਆ, ਕੈਬਨ ਵੀ ਮਿਲ ਜਾਣਗੇ ਤੁਹਾਨੂੰ। ਇਹ ਬਾਈ ਉਹਨਾਂ ਦੇ ਕੋਲੇ ਕੈਬਨ ਆਏ ਆ, ਇਹਨਾਂ ਦੇ ਵਿੱਚੋਂ ਅੱਧ ਤੋਂ ਜ਼ਿਆਦਾ ਜਿਹੜੇ ਸੇਲ ਹੋ ਚੁੱਕੇ ਆ। ਸੋ ਜਲਦੀ ਜਲਦੀ ਆ ਜਾਓ, ਸੇਲ ਇਹ ਵੀ ਹੋ ਜਾਣੇ ਆ ਬਾਈ। ਸੋ ਮੈਂ ਬਾਰ-ਬਾਰ ਦੱਸ ਰਿਹਾ ਵੀ ਪੱਚੀ ਹਜ਼ਾਰ ਰੁਪਈਏ ਦਾ ਤੁਹਾਨੂੰ ਇਹ ਇੱਕ ਕੈਬਨ ਆ ਜਿਹੜਾ ਕਿ ਮਿਲ ਜਾਣਾ। ਲਓ ਜੀ, ਚੈੱਕ ਕਰੋ, ਬਹੁਤ ਘੈਂਟ ਹਾਲਤ ਆ, ਬਹੁਤ ਸੋਹਣੀ ਹਾਲਤ ਆ। ਸੋ ਤੁਸੀਂ ਲਿਜਾ ਸਕਦੇ ਹੋ ਇੱਥੋਂ, ਤੇ ਸ਼ੇਅਰ ਕਰ ਦਿਓ ਦੱਬ ਕੇ ਵੀਡੀਓ ਨੂੰ, ਹਨਾ। ਬਾਕੀ ਲੋਕੇਸ਼ਨ ਆ ਜਿਹੜੀ ਉਹ ਫੋਕਲ ਪੁਆਇੰਟ ਹੁਸ਼ਿਆਰਪੁਰ, ਸੋ ਦੇਖ ਸਕਦੇ ਹੋ ਤੁਸੀਂ। ਬਾਕੀ ਪੱਚੀ ਹਜ਼ਾਰ ਰੁਪਏ ਦਾ ਤੁਹਾਨੂੰ ਇੱਕ ਕੈਬਨ ਆ ਜਿਹੜਾ ਕਿ ਮਿਲ ਜਾਣਾ। ਕੰਡੀਸ਼ਨ ਕੋਈ ਐ ਨਹੀਂ ਗਾ ਯਾਰ ਕੋਈ ਮਾੜੀ ਆ, ਨਵਿਆਂ ਵਰਗੀ ਕੰਡੀਸ਼ਨ ਪਈ ਆ, ਜਮਾਂ ਨਵੇਂ ਆ। ਲੋਕਾਂ ਲੂਕਾਂ ਤੁਹਾਨੂੰ ਪਤਾ ਲੱਗ ਜੂਗਾ। ਆ ਦੇਖੋ, ਨਵੀਂ ਕੰਡੀਸ਼ਨ ਆ ਜਮਾਂ। ਹਰੇਕ ਕੈਬਨ, ਜਿੰਨੇ ਵੀ ਕੈਬਨ ਆ, ਸਾਰਾ ਪੱਚੀ ਪੱਚੀ ਹਜ਼ਾਰ ਦਾ ਤੁਹਾਨੂੰ ਇਹ ਕੈਬਨ ਮਿਲ ਜਾਣਾ। ਸੋ ਲਾਓ ਟਰੈਕਟਰ ਤੇ ਲਾਓ, ਤਿੰਨ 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 ਚਾਰ ਚਾਰ ਲੱਖ ਰੁਪਈਆ ਖਰਚਣ ਦੀ ਕੋਈ ਲੋੜ ਨਹੀਂ। ਸੋ ਦੱਬ ਕੇ ਆ ਜਾਓ ਬਾਈ, ਸ਼ੇਅਰ ਕਰ ਦਿਓ। ਕੋਈ ਪਤਾ ਨਹੀਂ ਕਿੰਨਾ ਟਾਈਮ ਸਟਾਕ ਰਹਿਣਾ, ਕਿੰਨਾ ਟਾਈਮ ਨਹੀਂ ਰਹਿਣਾ, ਬਾਅਦ ਚੋਂ ਪਛਤਾਉਣ ਦਾ ਕੋਈ ਫਾਇਦਾ ਨਹੀਂਗਾ। ਸੋ ਚਲੋ ਸ਼ੇਅਰ ਕਰ ਦਿਓ ਦੱਬ ਕੇ ਮਿੱਤਰੋ, ਧੰਨਵਾਦ।